ਜ਼ੀਰਕਪੁਰ ਪੁਲਿਸ ਨੇ ਸਪਾ ਦੀ ਆੜ ਵਿੱਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦੇ ਤਿੰਨ ਸਪਾ ਸੈਂਟਰਾਂ ਤੇ ਮਾਰਿਆ ਛਾਪਾ, 10 ਕੁੜੀਆਂ ਨੂੰ ਹਿਰਾਸਤ ਦੇ ਵਿੱਚ ਲਿਆ। ਜ਼ਿਕਰਯੋਗ ਹੈ ਕਿ ਸਪਾ ਸੈਂਟਰਾਂ ਦੀ ਆੜ ਵਿੱਚ ਚੱਲ ਰਹੇ ਸਪਾ ਸੈਂਟਰ ਲੰਬੇ ਸਮੇਂ ਤੋਂ ਵੀਆਈਪੀ ਰੋਡ ਤੇ ਚੱਲ ਰਹੇ ਸਨ ਅਤੇ ਪੁਲਿਸ ਨੂੰ ਉਨ੍ਹਾਂ ਬਾਰੇ ਸ਼ਿਕਾਇਤਾਂ ਮਿਲ ਰਹੀਆਂ ਸਨ। ਇਸ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਸੈਂਟਰਾਂ ਤੇ ਛਾਪਾ ਮਾਰਿਆ ਤੇ 10 ਕੁੜੀਆਂ ਤੇ ਇੱਕ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ ਗਿਆ। ਐਸਆਈ ਨਰਿੰਦਰ ਕੁਮਾਰ ਨੇ ਅਨੁਸਾਰ ਫੋਰਚੂਨਰ ਸਪਾ ਸੈਂਟਰ ਨੂੰ ਸੀਲ ਕਰ ਦਿੱਤਾ ਗਿਆ ਅਤੇ ਇਸ ਦੇ ਮਾਲਕਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਸਰ, ਅੱਜ ਜਿਹੜੀ ਜ਼ੀਰਕਪੁਰ ਪੁਲਿਸ ਨੇ ਰੇਡ ਕੀਤੀ ਹੈ, ਸੂਚਨਾ ਕੀ ਸੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ?
ਅੱਜ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਪਾ ਸੈਂਟਰਾਂ 'ਚ ਤੇ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ। ਉਹ ਤਾਂ ਅਸੀਂ ਇੱਥੇ ਤਿੰਨ ਸਪਾ ਸੈਂਟਰ ਤੇ ਰੇਡ ਮਾਰੀ ਹੈ, D3 ਤੇ ਰਸ਼ੀਅਨ ਤੇ ਨੇਚਰ 'ਚ, ਤੇ ਸਾਨੂੰ ਇੱਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾਹਕ ਸਾਨੂੰ ਮੁੰਡਾ ਮਿਲਿਆ, ਮਾਲਕ ਕੋਈ ਨਹੀਂ।
ਪਤਾ ਲੱਗਿਆ ਕਿੰਨੇ ਕੁ ਸਮੇਂ ਤੋਂ ਇਹ ਜਿਹੜਾ ਜਿਸਮ ਫਰੋਸ਼ੀ ਦਾ ਧੰਦਾ ਸਪਾ ਦੀ ਆੜ ਦੇ ਵਿੱਚ ਚੱਲ ਰਿਹਾ ਸੀ?
ਇਹ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ, ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣ ਰੇਡ ਨਹੀਂ ਹੋਣੀ ਤੇ ਕੰਮ ਸਟਾਰਟ ਕਰ ਦਿੰਦੇ ਨੇ। ਹੁਣ ਰੇਡ ਹੋ ਗਈ, ਹੁਣ ਇਹ ਸਾਰੇ ਭੱਜ ਜਾਣਗੇ।
ਤੇ ਹੋਰ ਜਗ੍ਹਾ ਵੀ ਤੁਸੀਂ ਜ਼ੀਰਕਪੁਰ 'ਚ ਚੱਲ ਰਹੇ ਸਪਾ, ਉੱਥੇ ਵੀ ਤੁਸੀਂ ਰੇਡ ਕਰੋਗੇ ਕਿ ਨਹੀਂ ਕਰੋਗੇ?
ਬਿਲਕੁਲ ਕਰਾਂਗੇ ਜੀ, ਬਿਲਕੁਲ। ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ, ਅਸੀਂ ਕਰਾਂਗੇ। ਜੇ ਸਾਨੂੰ ਪਤਾ ਲੱਗ ਜੇ, ਅਸੀਂ ਛੱਡਦੇ ਨਹੀਂ ਬੰਦੇ।
ਨਹੀਂ, ਦਿਸ਼ਾ ਨਿਰਦੇਸ਼ ਐਸਐਸਪੀ ਸਾਹਿਬ ਦਾ ਵੀ?
ਸਾਡੇ ਜੀ ਅਫਸਰਾਂ ਵਾਲਾ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਹਾਂਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਅਸੀਂ ਰੇਡ ਮਾਰੀ ਹੈ।
ਤੇ ਹੁਣ ਇਹਨਾਂ ਤੇ ਕੀ ਕਾਰਵਾਈ ਹੋਏਗੀ ਜੀ?
ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਹਾਂ ਜੀ, ਇਹਨਾਂ ਤੇ ਅਸੀਂ ਪਰਚਾ ਦਰਜ ਕਰਤਾ ਇਮੋਰਲ ਐਕਟ ਵਾਲਾ।
ਨਰਿੰਦਰ ਜੀ, ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿਪਤ ਸੀਗੀਆਂ, ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਜਾਂ ਸਹਿਮਤੀ ਨਾਲ, ਕਿਵੇਂ?
ਇਹ ਕਈ ਤਰ੍ਹਾਂ ਦੇ ਨੇ, ਆਪਣੀ ਲੋੜ ਲਈ ਵੀ ਆਉਂਦੀਆਂ ਨੇ।
ਕੁਝ ਮਜਬੂਰੀਆਂ ਦੇ ਵਿੱਚ ਲੱਗਦਾ?
ਤੇ ਆਪਣੀ ਮਜਬੂਰੀਆਂ ਹੁੰਦੀਆਂ ਨੇ। ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ। ਹਾਂ, ਇਹ ਜੀ।
10 ਕੁੜੀਆਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਕਲਾਇੰਟ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸੇ ਦਾ
ਇੱਕ ਹਜੇ ਪੁੱਛਗਿੱਛ ਚੱਲ ਰਹੀ ਹੈ, ਹਜੇ ਇੱਕ ਬੰਦਾ ਫੜਿਆ ਇੱਥੋਂ, ਹਜੇ ਪੁੱਛਗਿੱਛ ਕਰਾਂਗੇ।
ਕੀ ਸਰਵਿਸ ਲੈਣਾ ਆਇਆ ਸੀ?
ਹਾਂ, ਸਰਵਿਸ ਲੈਣ ਆਇਆ ਸੀ।
ਓਨਰ ਵੀ ਪਕੜੇ ਗਏ ਇਹਨਾਂ ਦੇ?
ਓਨਰ ਨਹੀਂ, ਓਨਰ ਸਾਰੇ ਮੌਕੇ ਤੇ ਫਰਾਰ ਹੈ, ਉਹਨਾਂ ਦੀ ਹਜੇ ਤਫਤੀਸ਼ ਚੱਲ ਰਹੀ ਹੈ।
ਤੇ ਉਹਨਾਂ ਦਾ ਕੋਈ ਪਤਾ ਲੱਗਾ ਕੌਣ ਓਨਰ ਹੈ, ਕੌਣ ਨਹੀਂ ਓਨਰ?
ਓਨਰ ਹੁਣ ਕਰਾਂਗੇ ਜੀ, ਇਨਵੈਸਟੀਗੇਸ਼ਨ ਕਰਾਂਗੇ ਜੀ।
ਇੱਕ ਵੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ, ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਦਿੰਦੇ, ਉਹਨਾਂ ਨੂੰ
ਅਸੀਂ ਉਹਨਾਂ ਦਾ ਵੀ ਵਿੱਚ ਨਾਮ ਨੋਮੀਨੇਟ ਕੀਤਾ, ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨੋਮੀਨੇਟ।
ਕੋਈ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ?
ਨਹੀਂ, ਸਾਡੇ ਕੋਲ ਇਹਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ।
ਤੇ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕਰਾਂਗੇ ਜੀ।
ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾ ਸੈਂਟਰ ਨੂੰ ਕਿਰਾਏ ਤੇ ਦੇ ਕੇ ਚਲਾਉਣ ਦੀ ਇਜਾਜ਼ਤ ਦੇ ਦਿੰਦੇ, ਉਹਨਾਂ ਲਈ ਕਿਆ ਸੰਦੇਸ਼ ਹੈ?
ਬਿਲਕੁਲ, ਹੁਣ ਅਸੀਂ ਉਹਨਾਂ ਨੂੰ ਵਿੱਚ ਨੋਮੀਨੇਟ ਕੀਤਾ ਜੀ ਵੀ ਉਹਨਾਂ ਦੀ ਰਜਾਮੰਦੀ ਨਾਲ ਚੱਲ ਰਿਹਾ।